ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਦੁਬਾਰਾ ਆ ਕੇ ਇਹਨਾਂ ਦਾ ਹਤੋਬਾਏ ਵਿੱਚ ਬਦਲ ਗਿਆ ਹਾਂ ਜੀ 23 ਤਰੀਕ ਨੂੰ ਦੀ ਰਾਤ ਨੂੰ ਅਰਾਊਂਡ ਕੋਨੇ 11 ਵਜੇ ਇੱਕ ਸਾਨੂੰ ਕਾਲ ਦੀ ਸੀ ਕੋਈ ਲੜਕਾ ਨਾਮ ਚੇਤਨ ਮੰਨ ਲਓ ਕਿ ਉਹਦੇ ਨਾਲ ਕੁਝ ਲੜਕਿਆਂ ਨੇ ਝਗੜਾ ਕੀਤਾ ਤੇ ਉਹਦੇ ਵੱਲ ਓਪਨ ਫਾਇਰ ਕੀਤਾ ਜੀ ਕਿਸੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੀ ਸੀ ਜਿੱਥੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਬਹਿਸ-ਬਾਜੀ ਹੋਈ ਦੁਬਾਰਾ ਆ ਕੇ ਇਹਨਾਂ ਦਾ ਹੱਥੋਂ ਬਾਈ ਵਿੱਚ ਬਦਲ ਗਈ ਉਹਨਾਂ ਵਿੱਚੋਂ ਉਸ ਦੌਰਾਨ ਨਵਚੇਦਨ ਦੇ ਉੱਤੇ ਇੱਕ ਲੜਦਾ ਸੀ ਵਿਵੇਕ ਜਿਹਨੂੰ ਬਾਉ ਕਹਿੰਦੇ ਨੇ ਉਹਨੇ ਫਾਇਰ ਕੀਤੇ ਮੈਂ ਦੋ ਫਾਇਰ ਉਹਦੇ ਵੱਲੋਂ ਕੀਤੇ ਗਏ ਕਿ ਜਿਹੜੇ ਚਾਰ ਲੜਕੇ ਸੀ ਇਹਨਾਂ ਨੇ ਬਾਈ ਨੇ ਮਾ ਪੀਐਫਆਈਆਰ ਦੀ ਰਿਪੋਰਟ ਕੀਤੀ 307 25 ਦਾ ਇੰਜਨੈਟਿਕ ਕੋਈ ਬੰਦੀ ਕਿ ਗਾਰੂਪ ਕੀ ਰਿਹਾ ਸੀ ਇਹਨਾਂ ਦਾ ਜੀ ਕਾਰਨ ਸੀਗਾ ਲਾਗੇ ਲਾਗੇ ਟੇਬਲ ਲੱਗੇ ਸੀ ਜਦੋਂ ਖਾਣਾ ਖਾ ਰਿਹਾ ਸੀ ਤਾਂ ਡੇਕ ਕੀਤੀ ਹੋਈ ਸੀ ਤਾਂ ਤੋਂ ਕੋਈ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੋਈ ਉਹ ਬਹਿਸ ਤੋਂ ਬਾਅਦ ਹੈ ਇਹ ਕੋ ਪਾਰਟੀਆਂ ਤੋਂ ਬਾਹਰ ਜਾਂਦੀਆਂ ਹਨ ਇਹ ਆਪਾਂ ਖੋਲ੍ਹਦੇ ਹਾਂ ਉਸ ਤੋਂ ਬਾਅਦ ਜਿਹੜਾ ਵਿਵੇਕ ਅਲੜਾ ਵਿਵੇਕ ਵੱਲੋਂ ਫਾਇਰ ਕੀਤਾ ਜਾਂਦਾ ਵਾ ਨਾ ਚੇਤਰ ਦੇ ਵਿੱਚ ਪੈਰ ਦੇ ਵਿੱਚ ਲੱਗਿਆ ਤੇ ਵਜਾ ਰੰਜੀਸ਼ ਦੀ ਵਜਾ ਕੋਈ ਰੰਜੀਸ਼ ਨਹੀਂ ਸਿਰਫ ਇੱਕ ਆਪਸ ਵਿੱਚ ਝਗੜਾ ਇਹਨਾਂ ਨੂੰ ਕੀਤਾ ਹੀ ਪਾਰਟੀ ਉਹ ਐਸਾ ਚ ਕੋਈ ਵਜਾ ਨਹੀਂ ਕੋ ਪ੍ਰਾਣੀ ਰੰਜੀਸ਼ ਕੋਈ ਸਰ ਸਰ ਪਿਆਰ ਇਹਦੇ ਕੋਲ ਜਿਹੜਾ ਆਪਾਂ ਰਿਮਾਰਕ ਦੇਣਾ ਆਇਆ ਤੇ ਇਹਦੇ ਵਿੱਚ ਜਿਹੜਾ ਬਰਾਮਦ ਕੀਤਾ ਜਾਊਗਾ ਵੈਸੇ ਤੇ ਇਹਨੂੰ ਕਿਹਾ ਗਿਆ ਕਿ ਜਿਹੜਾ ਲਾਇਸੈਂਸੀ ਵੈਪਕਸੀਗਾ ਉਹ ਜਿਹੜਾ ਯੂਜ਼ ਕੀਤਾ ਗਿਆ ਮੌਕੇ ਤੇ ਜਦੋਂ ਤੁਹਾਨੂੰ ਕਾਲ ਆਈ ਆਪਾਂ ਉੱਥੇ ਪਹੁੰਚ ਗਏ ਵਿਥਿਨ 5 ਮਿੰਟਸ ਪਹੁੰਚ ਕੇ ਆਪਾਂ ਨੂੰ ਲੜਕੇ ਜਿਹੜੇ ਕਲਰ ਦਾ ਸੀ ਉਹ ਮੌਕੇ ਤੇ ਉਹਨੂੰ ਆਪਾਂ ਉੱਥੇ ਫੜ ਲਿਆ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਡੇ ਯਾਨੀ ਕਿ ਆਪਾਂ ਰਾਤ ਕੱਲ ਰਾਤ ਸਾਡੀ ਆਪ ਟੀਮ ਪਹੁੰਚੀ ਤੇ ਲੋਸੀ ਪਤਾ ਲੱਗਾ ਇਨਫੋਰਮੇਸ਼ਨ ਆਈ ਸੀ ਕਿ ਇਹ ਲੋਸੀ ਰਹਿ ਰਹੇ ਹਨ ਕਿੰਨੇ ਲੜਕੇ ਫਿਰ ਉਹਨਾਂ ਨੂੰ ਫਿਰ ਆਪਾਂ ਰਾਤੀ ਉੱਥੇ ਟੈਸਟ ਕੀਤਾ ਵਾ ਇੱਕ ਹੋਰ ਮੈਂ ਇਹਦੇ ਵਿੱਚ ਦੱਸਣਾ ਚਾਹਾਂਗਾ ਬਾਈ ਨੇਮ ਚਾਰ ਲੜਕਿਆਂ ਤੇ ਜਿਨ੍ਹਾਂ ਦਾ ਨਾਮ ਹੈਗਾ ਇੱਕ ਸਾਹਿਲ, 모হিত, ਵਿਵੇਕ ਅਤੇ ਸੰਯੂ ਹੈ। ਇਹਨਾਂ ਦੇ ਉੱਤੇ ਰਜਿਸਟਰ ਹੋਇਆ ਕੇਸ ਇਹਨਾਂ ਵਿੱਚ ਇੱਕ ਲੜਕਾ ਆ ਵਿਕਰਮ ਜਿਹੜਾ ਇਹਨਾਂ ਨੂੰ ਬਲੌਸੀ ਲੈ ਕੇ ਗਿਆ ਸੀਗਾ। ਇਹਨਾਂ 'ਚ ਆਪਸ ਇਹਨਾਂ ਦਾ ਕਸੇ ਨਹੀਂ ਲੱਗਦਾ ਵਾ ਜੋ ਬਾਊ ਹੈ। ਉਹਦਾ ਕਸੇ ਲੱਗਦਾ ਤਾਂ ਇੰਨੇ ਉਹਨਾਂ ਨੂੰ ਪਨਾਹ ਦੀ ਟਿੱਲ ਬਲੌਸੀ ਲੈ ਕੇ ਜਾ ਕੇ ਉਹਨੂੰ ਪਨਾਹ ਦਿੱਤਾ। ਆਪਾਂ ਇਹਨੂੰ ਵਿੱਚ ਵਿੱਚ ਨਾਲ ਅਰੈਸਟ ਕਰਕੇ 212 ਦਾ ਵਾਅਦਾ ਕਰਕੇ ਪਨਾਹ ਦਿੱਤਾ। ਉਹਨੂੰ ਵੀ ਨਾਲ ਅਰੈਸਟ ਕੀਤਾ ਗਿਆ। ਤੇਰੇ ਦਿਸਮਾ 300 ਬੇਗੁਰੇ ਸੀਸੀਟੀਵੀ ਸਾਹਮਣੇ ਆਈ ਹੈ ਪਰ ਪਤਾ ਨਹੀਂ ਕਿ ਕਿੱਦੇ ਲੱਸੀ ਤੇ ਕਿੰਨੇ ਦਿਨ ਤੋਂ ਆਪੋ ਬੱਡੇ ਰਹੀ ਹੈ ਆਰਾਊਂਡ ਅੱਧਾ ਪਾਣਾ ਘੰਟਾ ਇਹਨਾਂ ਦੇ ਅੰਦਰ ਇਹਨਾਂ ਨੇ ਆਪਸ ਵਿੱਚ ਬਹਿਸ ਕਰੀ ਰਹੀ ਜਿਹੋ ਕੀ ਬਾਹਰ ਆ ਕੇ ਲੜਾਈ ਹੋ ਗਈ ਉਹ ਵੀ ਇਹ ਬਦਦਾ ਬੈਟਕੀ ਉੱਤਰਾ ਦਾ ਐਸ ਐਸ ਕੋਈ ਸਾਹਮਣੇ ਨਹੀਂ ਆਈ ਕੋਈ ਕੱਲ ਨਹੀਂ ਇਹਨਾਂ ਦੇ ਆਪਸ ਕੋਈ ਪਹਿਲਾਂ ਕੋ ਰੰਜਿਸ਼ ਹੋਈ ਹੈ ਜਾਂ ਬਣਾਣਾ ਕੋਈ ਇਹਨਾਂ ਦੇਖਦੇ ਜਨ ਗਿਆ ਜਿਹਾ ਕੋਈ ਆਜਾ ਸਾਹਮਣੇ ਉਹਦਾ ਮਜੇ ਨੇ ਉਮਰ ਕਿੰਨੀ ਦੇ ਪਰਵਾਰ ਕੀ ਖਬਰ ਹੈ ਦੋ ਤਿੰਨ ਘੰਟੇ ਆਈ ਸਟੂਡੈਂਟ ਨੇ अराउंड 30 ਤੋਂ 40 45 ਸਾਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਪੀਸ ਤੇ ਆਪਣੇ ਇਹਨਾਂ ਤੋਂ ਇਹ ਕੰਮ ਹੈਗੇ ਨੇ ਕੋਈ ਆਪਣੀ ਸਟੱਡੀ ਨਹੀਂ ਕਰਦਾ ਸਾਰੇ ਆਪਣੇ ਕੰਮ ਕਰ ਬਿਜ਼ਨਸ ਕਰ ਉਹ ਪਹਿਲਾਂ ਵੀ ਬੱਚੇ ਪਰਜੋਗ ਨਹੀਂ ਤੰਗੇ ਪਰਿਵਾਰਾਂ ਦੇ ਬੱਚੇ ਨਹੀਂ ਕੋਈ ਐਸਾ ਜਿੰਨਾਂ ਦਾ ਕੋਈ ਕ੍ਰਿਮੀਨਲ ਰਿਪੋਰਟ ਕੋਈ ਪਾਣਾ ਨਹੀਂ ਗ੍ਰੀਨ ਸਿਰਫ ਸਿਰਫ ਅਈਕਦੂ ਨੂੰ ਦੇਖਿਆ ਇਹਨਾਂ ਨੇ ਕਿਉਂ ਮੈਨੂੰ ਇਹ ਕਾਗਜ਼ ਪੀਕੇ ਨੇ ਦੇਖਿਆ ਇਹਨਾਂ ਨੇ ਕੋਈ ਪੂਰੀ ਵਟਾ ਇਸ ਕਰਕੇ ਇਹਨਾਂ ਦਾ ਬਸ ਚੜਵਾਉਣਾ ਇਸਨੂੰ ਕਿੱਥੇ ਕਿੱਥੇ ਕਰਨਾ ਚਾਹੀਦਾ ਹੈ ਸਭ ਤੋਂ ਪਹਿਲਾਂ ਇਹ ਚੀਜ਼ ਨਹੀਂ ਉਸ ਨੂੰ ਸੌਟ ਕਰਨਾ ਚਾਹੀਦਾ ਵਾ ਜਿਹੜਾ ਹੈ ਛੋਟੀ ਜੀ ਗੱਲ ਲਖੋ ਕਿ ਉਹਦਾ ਕੌਣ ਚੰਗੇ ਪਰਿਵਾਰ ਆ ਤੁਹ ਵੀ ਮਿਲੇ ਵੀ ਉਹਨਾਂ ਪਰਿਵਾਰਾਂ ਨੂੰ ਬਟ ਦੇਖੋ ਇਹ ਉਹਦੇ ਇੱਕ ਗੁੱਸੇ ਕਰਕੇ ਜਿਹੜਾ ਮਾੜੀ ਨਰਾਸ਼ਗੀ ਹੀ ਬਾਹਰ ਆ ਕੇ ਨਾ ਫੈਚ ਚ ਗਿਆ ਸਮਝਾ ਕਿ ਬਾਜੀ ਦੋ ਬੰਦੇ ਮੋਬਲ ਦੇ ਛੱਡ ਕੇ ਆਏ ਬਾਕੀ ਤਿੰਨਾਂ ਨੂੰ ਡਿਮਾਰਡ ਪਹੁੰਚਾ ਤੇ ਉਹਦਾ ਜਿਹੜਾ ਰਹਿ ਗਈ ਇਹ ਚੀਜ਼ ਵੈਪਨ ਇਹ ਗੱਡੀ ਰਿਕਵਰ ਕਰਾਂਗੇ ਉਹ ਉਹ ਪੁੱਛਿਆ ਨਾ ਕਿ ਕਿਹੜਾ ਨੰਬਰ ਕਰਵਾਇਆ ਨਹੀਂ ਕੋਈ ਕੋਈ ਨਾ ਨੰਬਰ ਬਿਲਕੁਲ ਇਹਨਾਂ ਦੇ ਜਿਹੜਾ ਹੈਗਾ ਕੋਈ ਪੁਰਾਣਾ ਕੋਈ ਇਹਨਾਂ ਦੇ ਕੋਈ ਪਰਚਾਣੀ ਦੇ ਚੱਕਰ ਚ ਠੀਕ ਹੈ